ਮੈਂ ਉਸ ਤੋਂ ਬਾਅਦ ਧੰਨਵਾਦ ਕਰਦਾ Punjab ਗੌਰਮੈਂਟ ਦਾ, ਜਿਨ੍ਹਾਂ ਨੇ ਐਲਾਨ ਕੀਤਾ ਕਿ ਮ੍ਰਿਤਕ ਪਰਿਵਾਰ ਨੂੰ 3 ਲੱਖ ਰੁਪਏ ਅਤੇ ਜਿਹੜੇ ਆਪਣੇ ਜ਼ਖਮੀ ਹੋਏ ਆਪਣੇ ਬੱਚੇ ਹੈਗੇ ਜਾਂ ਕੋਈ ਵੀ ਹੈਗਾ ਮਰੀਜ਼ ਹੈਗਾ, ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇਗਾ। ਸੋ ਸੈਂਟਰ ਗੌਰਮੈਂਟ ਦਾ ਵੀ ਅਸੀਂ ਧੰਨਵਾਦ ਕਰਦੇ, ਜਿਨ੍ਹਾਂ ਨੇ ਭਾਈ 50,000 ਰੁਪਇਆ ਜ਼ਖਮੀ ਵਾਸਤੇ ਅਤੇ 2 ਲੱਖ ਰੁਪਇਆ ਜਾਂ ਮ੍ਰਿਤਕ ਪਰਿਵਾਰ ਨੂੰ ਦੇਣ ਵਾਸਤੇ ਐਲਾਨ ਕੀਤਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਮੇਰੀ ਬੇਟੀ ਆਪਣੀ ਸੈਕਿੰਡ ਈਅਰ ਦੀ BA ਦੇ ਪੇਪਰ ਦੇ ਕੇ ਵਾਪਸ ਆ ਰਹੀ ਸੀ, ਸੋ ਉਸੇ ਬੱਸ ਦੇ ਵਿੱਚ ਇਹ ਸਵਾਰ ਸੀਗੀ, ਇਸ ਕਰਕੇ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਸ ਦਾ ਇਲਾਜ ਚੱਲ ਰਿਹਾ ਜੀ। ਅਸੀਂ bathinda ਦੇ ਸਰਕਾਰੀ ਹਸਪਤਾਲ ਵਿੱਚ ਐਡਮਿਟ ਹਾਂ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਇਹਦਾ ਇਲਾਜ ਚੱਲ ਰਿਹਾ ਹੈਗਾ। ਕੱਲ੍ਹ ਅਸੀਂ ਤੁਹਾਡੀ ਖਬਰ ਬੜੀ ਪ੍ਰਮੁੱਖਤਾ ਨਾਲ ਦਿਖਾਈ। ਤੁਹਾਡੇ ਕੱਲ੍ਹ ਕਾਫੀ ਜ਼ਿਆਦਾ ਰੋਸ ਹੈਗਾ ਸੀ ਵੀ Punjab ਸਰਕਾਰ ਨੇ ਕੋਈ ਐਲਾਨ ਨਹੀਂ ਕੀਤਾ ਸੀ। ਸਾਡੀ ਖਬਰ ਚੱਲਣ ਤੋਂ ਬਾਅਦ Punjab ਸਰਕਾਰ ਹੁਣ ਹਰਕਤ ਆਈ ਹੈ, Punjab ਦੇ ਮੁੱਖ ਮੰਤਰੀ ਦੀ ਤਰਫੋਂ ਐਲਾਨ ਕਰ ਦਿੱਤਾ ਗਿਆ। ਤੁਸੀਂ ਮੰਨਦੇ ਹੋ ਮੀਡੀਆ ਨੇ ਵਧੀਆ ਕੰਮ ਕੀਤਾ?
ਬਹੁਤ ਵਧੀਆ ਗੱਲ ਹੈ ਇਹ। ਸੋ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ। ਸੋ Punjab ਗੌਰਮੈਂਟ ਦਾ ਇਸ ਵਾਰ ਵਾਰ ਧੰਨਵਾਦ ਕਰਦੇ ਹਾਂ, ਕਿਉਂਕਿ ਕਿਸੇ ਕਾਰਨ ਕਰਕੇ ਹੋ ਸਕਦਾ ਉਹਨਾਂ ਦੀ ਮਜਬੂਰੀ ਬਣ ਕੇ ਬੋਲਿਆ ਨਾ ਗਿਆ ਜਾਂ ਕੋਈ ਮਜਬੂਰੀ ਬਣ ਗਈ ਹੋਵੇ। ਸੋ ਉਹਨਾਂ ਦਾ ਵੀ ਧੰਨਵਾਦ ਅਤੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਖਬਰ ਨੂੰ ਬਹੁਤ ਢੰਗ ਨਾਲ ਫੈਲਾਇਆ।
Living India News ਦੀ ਟੀਮ ਤੁਹਾਡੇ ਕੋਲ ਕੱਲ੍ਹ ਆਈ ਸੀ ਚੱਲ ਕੇ ਅਤੇ ਤੁਹਾਡੇ ਵੀ ਅਸੀਂ ਇੰਟਰਵਿਊ ਲਿੱਤੀ ਸੀ, ਤੁਹਾਡੇ ਪਰਿਵਾਰਕ ਦੀ ਵੀ ਅਸੀਂ ਇੰਟਰਵਿਊ ਲਿੱਤੀ ਸੀ। ਉਹਨਾਂ ਦੱਸਿਆ ਗਿਆ ਸੀ ਵੀ Punjab ਸਰਕਾਰ ਦੇ ਤਰਫੋਂ ਕੋਈ ਵੀ ਜਿਹੜਾ ਹੈਗਾ ਐਲਾਨ ਨਹੀਂ ਕੀਤਾ ਸੀ, ਕੋਈ ਵੀ ਉਹਦਾ ਮੰਤਰੀ ਇੱਥੇ ਤੁਹਾਡੇ ਹਾਲ ਚਾਲ ਪੁੱਛਣ ਵਾਸਤੇ ਨਹੀਂ ਪਹੁੰਚਿਆ ਸੀ। ਪਰੰਤੂ ਹੁਣ ਸਾਡੀ Living India channel ਦੀ ਟੀਮ ਨੇ ਤੁਹਾਡੀ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ। ਤੁਸੀਂ ਕਿਸ ਤਰ੍ਹਾਂ ਮੰਨਦੇ ਹੋ ਇਹਨੂੰ?
ਬਹੁਤ ਬਹੁਤ ਧੰਨਵਾਦ ਜੀ। ਬਹੁਤ ਵਧੀਆ ਤੁਹਾਡਾ ਇਸ ਹੈਗਾ ਜਿਹੜਾ ਆਪਣਾ ਦੁਕਾਨ Living India ਜੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਵੀਰ ਦੇ, ਵਾਰ-ਵਾਰ ਜੋ ਇਹਨਾਂ ਨੇ ਆਉਣ 'ਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਖਬਰ ਹੈਗੀ ਵਾਰ-ਵਾਰ ਦਿਖਾਉਣ 'ਤੇ ਇਹਨਾਂ ਦਾ ਧੰਨਵਾਦ ਕਰਦੇ ਜੀ, ਕਿਉਂਕਿ ਇਹਨਾਂ ਨੇ ਬਹੁਤ ਵਾਰ ਇਹ ਆਪਾਂ ਹਸਪਤਾਲ ਦੇ ਵਿੱਚ ਆਏ ਆ ਜੀ, 4-5 ਵਾਰ ਇਹਨਾਂ ਨੇ ਤੱਕ ਚੱਕਰ ਲਾਏ ਜੀ ਹਸਪਤਾਲ ਦੇ ਵਿੱਚ ਜੀ।
ਤਲਵੰਡੀ ਤੋਂ ਵਾਪਸ ਆ ਰਹੀ ਸੀ ਜੀ।
ਘਰ ਨੂੰ ਆ ਰਹੀ ਸੀ।
ਹਾਂਜੀ।
ਪੇਪਰ ਦੇ ਰਹੀ ਸੀ, ਰਾਹ 'ਚ ਹਾਦਸਾ।
ਅਤੇ ਰਾਹ 'ਚ ਹਾਦਸਾ ਹੋਇਆ ਜੀ ਇਹ। ਹਾਂਜੀ।
ਹੁਣ ਕਿਸ ਤਰ੍ਹਾਂ ਉਹਦੀ ਤਬੀਅਤ ਜੀ? ਹੁਣ ਠੀਕ ਹੈ?
ਹੁਣ ਠੀਕ ਹੈ ਜੀ।
ਠੀਕ ਹੈ।
ਹਾਂਜੀ।
ਅੱਛਾ, Punjab ਸਰਕਾਰ ਦੀ ਤਰਫੋਂ ਪਹਿਲਾਂ ਐਲਾਨ ਨਹੀਂ ਕੀਤਾ ਗਿਆ ਸੀ, ਹੁਣ Punjab ਸਰਕਾਰ ਨੇ ਮੁਆਵਜ਼ਾ ਐਲਾਨ ਕਰ ਦਿੱਤਾ ਹੈ। ਅਸੀਂ ਤੁਹਾਡੀ ਕੱਲ੍ਹ ਖਬਰ ਦਿਖਾਈ ਸੀ, ਉਹਨੂੰ ਕਿਸ ਤਰ੍ਹਾਂ ਕਹਿੰਦੇ ਹੋ? ਵਧੀਆ ਗੱਲ ਮੀਡੀਆ ਦਾ
ਧੰਨਵਾਦ ਹੈ ਜੀ ਉਹਨਾਂ ਦਾ। ਹਾਂਜੀ, ਮੀਡੀਆ ਦਾ ਜੀ।
ਖਬਰ ਦਿਖਾਈ।
ਹਾਂਜੀ।
ਤੇ ਅੱਗੇ ਵੀ ਸਰਕਾਰ ਨੂੰ ਐਵੇਂ ਮਦਦ ਕਰਨੀ ਚਾਹੀਦੀ ਹੈ?
ਹਾਂਜੀ, ਕਰਨੀ ਚਾਹੀਦੀ ਹੈ ਜੀ, ਪੂਰੀ ਮਦਦ ਕਰਨੀ ਚਾਹੀਦੀ ਹੈ ਜੀ ਜ਼ਖਮੀਆਂ ਦੀ ਅਤੇ ਜਿਹੜੇ ਹਸਪਤਾਲ 'ਚ ਹੋਏ ਵੇ ਸਾਰਿਆਂ ਦੀ ਜੀ।
ਹਾਂ,
ਬੱਚਾ ਬੱਚੀ ਵੀ ਤੈਨੂੰ ਪਤਾ ਹੈ ਜੀ, ਵਿਚਾਰੇ ਸ਼ਿਕਾਰ ਹੋਏ ਹੈ।
ਸ਼ਿਕਾਰ।
ਹਾਂਜੀ, ਜ਼ਖਮੀ ਹੋਏ ਆ। ਠੀਕ।
ਤੇ ਜੇ ਅੱਗੇ ਤੋਂ ਇਹੋ ਜਿਹਾ ਹਾਦਸਾ ਨਾ ਹੋਵੇ, ਜੇ ਪੁਲ ਹੈਗੇ ਉਹਨੂੰ ਵਧੀਆ ਬਣਾਉਣਾ ਚਾਹੀਦਾ ਜੀ।
ਹਾਂਜੀ ਹਾਂਜੀ, ਪੂਰੀ ਮਜ਼ਬੂਤੀ 'ਤੇ ਬਣਾਉਣੇ ਚਾਹੀਦੇ ਆ ਜੀ ਪੁਲ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਬੇਟੀ ਹੈਗੀ ਹੈ ਜਿਹੜੀ ਜ਼ਖਮੀ ਹੈਗੀ, ਹੁਣ ਠੀਕ ਹੈਗੀ ਹੈ ਕਾਫੀ ਹੱਦ ਤੱਕ। ਉਹਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਹਾਂ ਬੇਟਾ, ਕੀ ਨਾਮ ਤੇਰਾ?
ਜਸ਼ਨਦੀਪ ਕੌਰ।
ਜਸਨਪ੍ਰੀਤ ਜੀ, ਦੱਸੋ, ਪਹਿਲਾਂ Punjab ਸਰਕਾਰ ਦੀ ਤਰਫੋਂ ਕੋਈ ਮੁਆਵਜ਼ਾ ਐਲਾਨ ਨਹੀਂ ਕੀਤਾ ਗਿਆ ਸੀ। ਅਸੀਂ ਖਬਰ ਤੁਹਾਡੀ ਕੱਲ੍ਹ ਦਿਖਾਈ, ਪ੍ਰਮੁੱਖਤਾ ਦੇ ਨਾਲ ਦਿਖਾਈ। ਹੁਣ Punjab ਸਰਕਾਰ ਦੀ ਤਰਫੋਂ ਐਲਾਨ ਕਰ ਦਿੱਤਾ ਗਿਆ ਵੀ ਜਿਹੜੇ ਜ਼ਖਮੀ ਹੈਗੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਊਗਾ। ਕੀ ਕੀ ਕਹਿਣਾ ਚਾਹੁੰਦੇ ਹੋ ਮੀਡੀਆ ਦੇ ਇਸ ਬਾਰੇ?
Thank you ਹੈ ਤੁਹਾਡਾ, ਬਹੁਤ ਵਧੀਆ ਕੀਤਾ ਤੁਸੀਂ।
ਬਿਲਕੁਲ ਦੇਖ ਸਕਦੇ ਹੋ, ਬੱਚੀ ਥੋੜਾ ਨਹੀਂ ਬੋਲ ਸਕਦੀ। ਬੱਚੀ ਵੀ Living India News ਦਾ ਧੰਨਵਾਦ ਕਰ ਰਹੀ ਹੈਗੀ ਹੈ ਤੇ ਬੱਚੀ ਦੇ ਮਾਪੇ ਵੀ ਚੈਨਲ ਦਾ ਧੰਨਵਾਦ ਕਰ ਰਹੇ ਹੈਗੇ ਨੇ, ਕਿਉਂਕਿ ਅਸੀਂ ਖਬਰ ਨੂੰ ਬੜੀ ਪ੍ਰਮੁੱਖਤਾ ਨਾਲ ਦਿਖਾਇਆ ਸੀ। ਪਰਿਵਾਰਕ ਵਾਲਿਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਸੀ, ਕਿਉਂਕਿ ਕੇਂਦਰ ਸਰਕਾਰ ਦੀ ਤਰਫੋਂ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਗਿਆ ਸੀ, ਪਰੰਤੂ Punjab ਸਰਕਾਰ ਦੀ ਤਰਫੋਂ ਐਲਾਨ ਨਹੀਂ ਕੀਤਾ ਗਿਆ। ਇਸ ਖਬਰ ਦੇਖਣ ਤੋਂ ਬਾਅਦ, ਚੱਲਣ ਤੋਂ ਬਾਅਦ ਸਰਕਾਰ ਦੇ ਤੱਕ ਗੱਲ ਪਹੁੰਚੀ ਤੇ ਸਰਕਾਰ ਨੇ ਹੁਣ ਮੁਆਵਜ਼ੇ ਦਾ ਵੀ ਐਲਾਨ ਕਰ ਦਿੱਤਾ ਗਿਆ ਤੇ ਮ੍ਰਿਤਕ ਪਰਿਵਾਰ ਵਾਲਿਆਂ ਨੂੰ 3 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਤੇ ਜਿਹੜੇ ਜ਼ਖਮੀ ਜਿਹੜੇ ਹੈਗੇ ਆ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇਗਾ, ਇੱਕ ਵੀ ਰੁਪਇਆ ਨਹੀਂ ਉਹਨਾਂ ਦਾ ਲੱਗੇਗਾ। ਫਿਲਹਾਲ Living India News ਅੱਗੇ ਵੀ ਇਸ ਤਰ੍ਹਾਂ ਖਬਰ ਦਿਖਾਉਂਦਾ ਰਹੇਗਾ ਤੇ ਲੋਕਾਂ ਦੀ ਆਵਾਜ਼ ਜਿਹੜੀ ਹੈਗੀ ਹੈ ਸਰਕਾਰ ਤੱਕ ਪਹੁੰਚਾਉਂਦਾ ਰਹੇਗਾ। bathinda ਤੋਂ Gobind Saini, Living India News Punjab.